ਪਰਖਿਆ ਜਾਊ ਬਿਲਕੁਲ ਜੋਰ ਨਵੇਂ ਦਾ, ਬਿਲਕੁਲ ਨਵੇਂ ਦਾ ਜੋਰ। ਅੱਜ ਕੱਲ ਨਵਾਂ ਲਿਆਂਦਾ ਬਾਈ, ਹਲੇ ਕੱਲ ਲਿਆਂਦਾ ਆਪਾਂ 36 ਦੀ ਸਪੈਸ਼ਲ ਐਡੀਸ਼ਨ ਦੇ ਵਿੱਚ 4x4, ਤੇ ਨਾਲ ਹੀ ਆਪਾਂ ਮਗਰਾੜ ਵਗੈਰਾ ਦੀ ਮੋਡੀਫਿਕੇਸ਼ਨ, ਵੇਟ ਵਗੈਰਾ ਸਾਰੇ ਪਾਤੇ, ਛਤਰੀ ਵਗੈਰਾ, ਲਾਈਟਾਂ ਵਗੈਰਾ ਸਾਰੇ ਨਵੀਆਂ ਲਵਾ ਲਿਆਂਦੀਆਂ ਕੱਲ੍ਹ ਹੀ। ਠੀਕ ਹੈ ਜੀ, ਕੱਲ੍ਹ ਤਰੀਕ ਹੈਗੀ ਸੀਗੀ 25, ਅੱਜ ਤਰੀਕ ਹੈ 26। 26 ਨੂੰ ਚੈੱਕ ਕਰਾਂਗੇ ਇਹਨੂੰ ਬਸ ਕਿੰਨਾ ਜ਼ੋਰ ਆ। ਰੋਟਾਵੇਟਰ ਮਾਸ਼ੀ ਉਹਦਾ ਵਾ ਵੀ ਕਿੰਨਾ ਦਬਦਾ ਕਿੰਨਾ ਨਹੀਂ ਦਬਦਾ। ਪਹਿਲਾਂ ਵੀ ਇਹ 3630 ਦੇ ਮਗਰ ਹੀ ਚਲਾਇਆ ਸੀਗਾ, ਇੱਕ ਉਹ 3630 ਖੜਾ ਵਾ, ਇਹਨੂੰ ਹੋ ਗਏ 20 ਕੁ ਦਿਨ ਇਹਨੂੰ, ਆਹ 3630 ਨੂੰ। ਇਹਦੀ ਵੀ ਦੇਖਿਆ ਹੁੱਕ ਲਾ ਕੇ ਚਲਾ ਰਹੇ ਆ ਇਹਨੂੰ ਵੀ ਹੁੱਕ ਲਾਉਣੀ ਪੈਂਦੀ ਆ ਟਰੈਕਟਰਾਂ ਦੀ ਜ਼ਿਆਦਾਤਰ Holland ਦੀ ਤਾਂ। ਜੇ ਇਹਦਾ ਕੋਈ ਪੱਕਾ ਹੱਲ ਹੈਗਾ ਵੀ ਹੁੱਕ ਨੂੰ ਟੇਢਾ ਮੇਢਾ ਕਰਕੇ ਜਾਂ ਫਿਰ ਹੁੱਕ ਨਵੀਂ ਬਣਵਾਉਣੀ ਪੈਂਦੀ ਆ, ਤੁਸੀਂ ਜ਼ਰੂਰ ਦੱਸੋ। ਇਹਦੇ ਵੀ ਵੇਟ ਵਗੈਰਾ ਸਾਰੇ ਪਾਏ ਹੋਏ ਆ, ਛਤਰੀ ਲਾਈਟਾਂ ਵਗੈਰਾ ਇਹਦੇ ਵੀ ਲੱਗ ਚੁੱਕੀਆਂ ਨੇ। ਇਹ ਆਪਣਾ ਅਮਨਾ ਵੀ ਲੈ ਕੇ ਆਇਆ ਸੀ 20 ਕੁ ਦਿਨ ਪਹਿਲਾਂ ਲੈ ਆਇਆ, 20-25 ਦਿਨ, ਜਾਣੀ ਕਿ ਇਹ ਰੋਟਾਵੇਟਰ ਹੋ ਇਹਦੇ ਮਗਰ ਚੱਲਿਆ ਹੋਇਆ। ਤੇ ਆ ਹੁਣ ਆਪਾਂ ਅੱਜ ਇਹਦੇ ਮਗਰ ਚਲਾਵਾਂਗੇ, ਹੁਣ ਦੇਖਾਂਗੇ ਜ਼ੋਰ ਇਹਦਾ ਕਿੰਨਾ, ਇਹਦਾ ਕਿੰਨਾ ਦਬਦਾ ਕਿੰਨਾ ਨਹੀਂ ਦਬਦਾ, ਕਿੰਨੇ ਚੱਕਰ ਇਹ ਤੋੜਦਾ। ਨੁਕਸਾਨ ਆ ਇਹਦਾ ਬਸ ਆਹ ਟਰੈਕਟਰ ਦਾ ਵੀ ਇਹਦੀ ਹੁੱਕ ਲਾਉਣੀ ਪੈਂਦੀ ਆ। ਆਮ ਟਰੈਕਟਰ ਦੀ ਜਾਂ ਤਾਂ ਥੱਲੇ ਥੱਲੇ ਸੱਟ ਤੋਂ ਲੋਟ ਆ ਜਾਂਦੀ ਆ, ਜਾਂ ਵੈਸੇ ਹੀ ਇਹਦੀ ਹੁੱਕ ਘੁਮਾਈ ਤੋਂ ਲੋਟ ਆ ਜਾਂਦੀ ਆ, ਪਰ ਇਹਦੀ Holland ਦੀ ਹੁੱਕ ਇਹੋ ਜਿਹੀ ਆ ਵੀ ਜਿਹੜੀ ਲਾਉਣੀ ਪੈਂਦੀ ਆ ਬਸ। ਇਹਦਾ ਇੱਕ ਹੀ ਨੁਕਸਾਨ ਆ, ਬਾਕੀ ਟਰੈਕਟਰ ਝੋਟਾ ਹੈ, ਪੂਰਾ ਤਕੜਾ ਟਰੈਕਟਰ ਆ। ਲਓ ਜੀ, ਪਰਖਿਆ ਜਾਊ ਜ਼ੋਰ ਅੱਜ ਇਹਦਾ। ਹੈ ਵੀ ਗੱਗੀ, ਅੱਜ ਪਹਿਲਾਂ
ਵਾਹ, ਪਹਿਲੀ ਵਾਰੀ ਪਾਇਆ ਅੱਜ ਆਹ ਲਾਉਣੀਆਂ ਲਾਉਣਾ ਚਾਹੀਦਾ।
25 ਨੂੰ ਲਿਆਂਦਾ, 25 ਤਰੀਕ ਨੂੰ ਲਿਆਂਦਾ ਤੇ 26 ਨੂੰ ਜ਼ੋਰ ਪਰਖਿਆ ਜਾਊਗਾ।
ਕਿਵੇਂ ਛੱਲਾ ਮਾਰਦਾ ਲਿਆਇਆ ਡੋਲ ਡੋਲ ਹੌਲੀ ਹੌਲੀ।
ਤੂੰ ਸੜਕ ਸੜਕ ਆਉਂਦਾ। ਲਓ ਜੀ, 3630 ਸਪੈਸ਼ਲ ਐਡੀਸ਼ਨ ਦੇ ਵਿੱਚ ਨਵਾਂ ਲਿਆਂਦਾ ਆਪਾਂ 25 ਤਰੀਕ ਨੂੰ, ਤੇ ਨਾਲ ਹੀ ਇਹਦੀ ਮੋਡੀਫਿਕੇਸ਼ਨ ਵਗੈਰਾ ਥੋੜ੍ਹੀ ਘਣੀ ਕਰਾਤੀ। ਮੋਡੀਫਿਕੇਸ਼ਨ ਦਾ ਮਤਲਬ ਇਹ ਆ ਵੀ ਤੇਲ ਤੂਲ ਦੀ ਨਹੀਂ, ਬੰਪਰ ਵਗੈਰਾ, ਛਤਰੀ ਦੇ ਉੱਤੇ ਲਾਈਟਾਂ ਵਗੈਰਾ, ਛਤਰੀ ਨਾਲ ਆਉਂਦੀ ਆਉਂਦੀ ਆ, ਇਹਨੂੰ Holland ਨੂੰ ਦਿੰਦੇ ਦਿੰਦੇ ਆ, ਤੇ ਲਾਈਟਾਂ ਵਗੈਰਾ, ਬੰਪਰ, ਮੂਹਰੇ ਵੇਟ ਵਗੈਰਾ, ਜਾਣੀ ਕਿ ਪਲੇਟਾਂ, ਜਾਣੀ ਕਿ ਆਪਾਂ ਉਹਦੀ ਵੀਡੀਓ ਇੱਕ ਅਲੱਗ ਬਣਾ ਕੇ ਰੱਖੀ ਪਈ ਆ, ਤੁਹਾਨੂੰ ਉਹ ਵੀ ਦੇਖਣ ਨੂੰ ਮਿਲ ਜਾਣੀ ਆ। ਤੇ ਮਗਲੇ ਚੱਕਿਆਂ ਦੇ ਵਿੱਚ ਵੇਟ ਪਾ ਲਏ 40, 40 50 50 ਕਿਲੋ ਵਾਲੇ, ਜਾਣੀ ਕਿ 50 ਕੁ ਕਿਲੋ ਵਾਲੇ ਉਹ ਵੇਟ ਪਾਏ ਆ। ਤੇ ਬਾਕੀ ਹੋਰ ਕੋਈ ਛੇੜਖਾਨੀ ਨਹੀਂ ਕੀਤੀ ਹੈਗੀ, 0 ਮੀਟਰ ਦਾ ਟਰੈਕਟਰ ਆ। ਤੇ ਤੁਹਾਨੂੰ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਚੱਲਦਾ ਅੱਜ ਆਪਾਂ, ਪਤਾ ਲੱਗ ਜੂਗਾ ਵੀ ਇਹਦੇ ਵਿੱਚ ਕਿੰਨਾ ਕੁ ਜ਼ੋਰ ਆ, ਕਿੰਨਾ ਕੁ ਦਬਦਾ ਵਾ। ਮਾਸ਼ੀ ਉਹਦਾ ਵਾ, ਇਹ 8 ਫੁੱਟਾ ਰੋਟਾਵੇਟਰ ਆ। ਪਹਿਲਾਂ ਵੀ 36 ਦੀ ਟਰੈਕਟਰ ਦੇ ਉੱਤੇ ਹੀ ਟਰੈਕਟਰ ਇਹ ਰੋਟਾਵੇਟਰ ਚੱਲਿਆ ਹੋਇਆ। ਆਹ ਵੇਟ ਨੇ ਜਿਹੜੇ ਨਵੇਂ ਪਾ ਕੇ ਲਿਆਂਦੇ ਆ। ਪਹਿਲਾਂ ਕਿਹੜਾ ਲੁੱਕ ਦੇਖ ਲਓ, ਆਹ ਵੇਟ ਬੂਟ, ਆਹ ਪਲੇਟਾਂ ਬੂਟਾਂ ਵਗੈਰਾ ਨਾਲ ਸਾਰੇ ਚੁੱਲ੍ਹਾ ਨਾਲ ਹੈਗਾ ਵਾ। ਪਹਿਲਾਂ ਤਾਂ ਮਹਿੰਦਰਾ ਹੀ ਚਲਾਏ ਆ।
ਸਲਾਂਸਰ ਵਗੈਰਾ ਇਹਦਾ ਬਦਲਤਾ, ਸਲਾਂਸਰ ਦੂਜਾ ਲਵਾ ਲਿਆ ਜਾਲੀ ਵਾਲਾ। ਬ੍ਰੇਕ ਖੋਲਾ ਬ੍ਰੇਕ। ਮੀਟਰ ਮੂਟਰ ਬਹੁਤ ਸੋਹਣੇ ਕਰਤੇ ਅੱਗੇ ਨਾਲੋਂ, ਬੜੇ ਸੋਹਣੇ ਆ। ਸਫਾਈ ਚੰਗੀ ਆ ਪੀਟੀਓ ਦੀ, ਕਿਉਂਕਿ ਇਹਦੀ ਪੀਟੀਓ 46 HP ਦੀ ਆ। ਇਹਦੀ ਪੀਟੀਓ 46 HP ਦੇ ਵਿੱਚ ਆਉਂਦੀ ਆ। ਦੂਜੇ ਦੇ ਵਿੱਚ ਤੋਰਾ ਬਹੁਤ ਆ ਰੇਟ ਦਾ, ਦੂਜੇ ਦੇ ਵਿੱਚ ਵੀ ਚੱਕਰ ਨਹੀਂ ਤੋੜਦਾ ਕੋਈ। 50-60 ਕੇ ਚੱਕਰ ਮਸਾਂ ਤੋੜਿਆ ਵੀ ਦੂਜੇ ਗੇਅਰ ਦੇ ਵਿੱਚ, 50 ਤੋਂ 60, ਉਹ ਵੀ ਜਿੱਥੇ ਗਿੱਲਾ ਬਾਹਲਾ ਜ਼ਿਆਦਾ ਹੋ ਜਾਂਦਾ, ਜਿੱਥੇ ਗਿੱਲਾ ਬਾਹਲਾ, ਉਹ ਵੀ ਨਹੀਂ ਦੂਜੇ 'ਚ ਹੀ ਜਾਈ ਜਾਂਦਾ। ਬਾਕੀ ਹਲੇ ਇਹ ਆ ਵੀ ਜਦੋਂ 50 ਘੰਟੇ ਚੱਲੂ, ਘੱਟੋ ਘੱਟ 50 ਘੰਟੇ ਚੱਲੂ, ਉਦੋਂ ਟਰੈਕਟਰ ਸਹੀ ਬਣਨਾ ਸ਼ੁਰੂ ਹੋਣਾ, ਸਰਵਿਸ ਵੀ ਹੋਣੀ ਆ। ਹਾਂ, ਪਾਉਣ ਲੱਗ ਗਈ, ਪੂਰਾ ਸਮੈਲ ਆਉਣ ਲੱਗ ਗਈ ਉਹਨੂੰ ਭੱਠੀ ਵਾਲੀ, ਭੱਠੀ ਵਾਲੀ ਸਮੈਲ ਆਉਣ ਲੱਗ ਗਈ।
ਆਊਗੀ।
ਬਣੂ ਹਲੇ 50 ਘੰਟੇ ਚੱਲ ਕੇ, 50 ਘੰਟੇ ਘੱਟੋ ਘੱਟ ਚੱਲੂ, ਫੇਰ ਬਣੂ ਹਲੇ।
ਬਾਜ ਬਹੁਤ ਘੈਂਟ ਗਾਣਾ,
ਹੈਂ,
ਬਾਜ ਬਹੁਤ ਘੈਂਟ ਗਾਣਾ।
ਬਾਜ ਤਾਂ ਬਾਹਲੀ ਸੋਹਣੀ ਲੱਗਦੀ ਆ। ਜੱਗੀ ਕਹਿੰਦਾ ਫੋਨ ਨਹੀਂ ਸੁਣਿਆ ਗੱਲ, ਮੈਂ ਕਿਹਾ ਫੋਨ ਨਹੀਂ ਛੱਡ, ਮੈਂ ਕਿਹਾ ਬਾਜ ਦੇਖ ਤੂੰ ਕੱਲੀ, ਬਾਜ ਦਾ ਤਾਂ ਕਮਾਲ ਆ। ਮੈਂ ਕਿਹਾ 3000 ਦਾ ਮੈਂ ਕਿਹਾ ਬਾਜ ਦੀ ਗੱਲ ਲਾਇਆ, ਬਾਜ ਦੀ ਗੱਲ ਤਾਂ 3000 ਲਾਇਆ।
ਠੀਕ ਆ, ਉਹ ਥੱਲੇ ਆ।
ਦੋਵੇਂ ਥੱਲੇ ਆ। ਦੂਜੇ ਕਹਿੰਦੇ ਬਈ 50 60 50 60 ਚੱਕਰ ਵੱਧ ਤੋਂ ਵੱਧ, ਜੇ ਕਦੇ ਬਾਹਲਾ ਆਂਡਾ ਹੋ ਜਾਏ ਕੰਮ ਤਾਂ 70 ਤੋੜਦਾ ਵਾ। ਨਾਲੇ ਨਾਰਮਲ ਟਰੈਕਟਰ ਆ, ਬਿਲਕੁਲ ਨਾਰਮਲ, ਹਾਲੇ ਤੱਕ ਕੋਈ ਛੇੜਖਾਨੀ ਨਹੀਂ। 13 ਘੰਟੇ ਟਰੈਕਟਰ ਚੱਲਿਆ, 12 ਘੰਟੇ ਸਿਰਫ ਹਲੇ। ਤੁਸੀਂ ਮੀਟਰ ਦੇ ਵਿੱਚ ਦੇਖ ਰਹੇ ਹੋ।
ਉਹ ਜਿੰਦਾ ਲਾਇਆ ਮੋਟਰਸਾਈਕਲ ਨੂੰ, ਮੋਟਰਸਾਈਕਲ ਜਿੰਦਾ ਜਿੰਦਾ ਲਾਇਆ ਤਾਂ ਕੋਈ ਚੱਕ ਕਰਦਾ ਨੂੰ ਪਤਾ ਵੀ ਲੱਗਣਾ ਵੀ ਸ਼ਰਾਬੀ ਬੰਦੇ ਦਾ।
ਕੋਈ ਪਰਵਾਹ ਨਹੀਂ।
ਬੰਦਾ ਉੱਤੇ ਖੜਾ ਤਾਂ ਵੀ ਨਹੀਂ ਦਬਦਾ ਹੈਗਾ, ਤਾਂ ਵੀ ਚੱਕਰ ਪੂਰੇ ਰੱਖੇ ਹੋਏ ਆ। ਨਾਲੇ ਗੇਅਰ ਵੀ ਦੂਜਾ ਚੱਲਦਾ।
ਜਮਾਂ ਨਹੀਂ ਮਾਰਦਾ।
ਧੂਆਂ ਦਾ ਨਾ ਦਿਖਾਉਂਦਾ ਨਹੀਂ, ਧੂਆਂ ਦਾ ਦਿਖਾਉਂਦਾ ਨਹੀਂ, ਧੂਆਂ ਦਾ ਜਮਾ ਹੀ ਨਹੀਂ ਆ ਰਿਹਾ, ਧੂਆਂ ਦਾ ਦਿਖਾਉਂਦਾ ਹੀ ਨਹੀਂਗਾ।
ਚੱਲ ਗਿਆ।
ਹੁਣ ਉਹ ਚੱਲ ਕੇ ਲੋਟ ਹੋਊਗਾ ਪੂਰਾ, ਫੇਰ ਦੇਖੀ ਗੜਕਦਾ
ਟੈਗ ਰਵੇ ਪੂਰਾ।
ਪੂਰਾ। ਟਾਇਰ ਤਾਂ ਦੂਜੇ ਗੇਅਰ 'ਚ ਹੀ ਬਣਦਾ ਇਹਨੇ, ਪਹਿਲੇ ਦਾ ਹਾਲਾ ਲੋਡ ਮੰਨਦਾ ਹੀ ਨਹੀਂਗਾ, ਪਹਿਲੇ ਇਹਦਾ ਲੋਡ ਮੰਨਦੇ ਨਹੀਂ।
ਇੱਕ ਦਿਹਾੜੀ ਤਾਂ ਐ ਰੱਖਣਾ,
10 ਫੁੱਟਾ ਰੋਟਾਵੇਟਰ ਪਾ ਕੇ ਫੇਰ ਪਾ ਲੱਗੂ, ਫੇਰ ਲਾਊ ਕੰਮ ਲੋਡ ਇਹਦਾ।
ਇੱਕ ਦਿਹਾੜੀ ਤਾਂ ਐ 10 ਫੁੱਟਾ ਰੋਟਾਵੇਟਰ ਆਉਣ, 10 ਫੁੱਟਾਂ ਪਾ ਕੇ ਪਹਿਲੇ ਦਿਨ ਮਾਰ ਆਏ ਚੱਲੇ।
ਸਹੀ ਗੱਲ ਆ, ਆਹ ਲੋਡ ਚਲੋ ਫੇਰ ਪਾ ਲੱਗੂ, ਫੇਰ ਖੁੱਲੂ ਇਹ।
ਆਏ ਚੱਲੇ। ਆਏ ਆਪ ਨੂੰ ਦੇਖਣਾ ਵੀ ਆਰਾਮ ਨਾਲ ਨਾ ਉਹੀ ਬੰਦਾ ਖੇਡਾਂ ਦਾ ਆਪਣਾ ਉਹ ਚੱਲ।
ਦਿਖਾਉਂਦਾ ਧੂਆਂ ਦਾ।